ਕੀ ਉਹ ਵੱਟ ਜਾਣ ਘੂਰੀ, ਆਪਣਿਆਂ ਸੂਲੀ ਤੇ ਚੜਾਏ ਹੋਏ ਆ।
ਹਾਂ।
ਸਹੁੰ ਪਾ ਕੇ ਜਿਨ੍ਹਾਂ ਨੇ ਛਡਾਈ ਸੀਗੀ ਦਾਰੂ, ਉਹਨਾਂ ਦੇ ਹੀ ਪੀਣਾ ਜਲਾਏ ਹੋਏ ਆ।
ਬਾਈ ਜਗਤਾਰ।
ਗੈਰਾਂ ਦੀ ਮਜਾਲ ਕੀ ਉਹ ਵੱਟ ਜਾਣ ਘੂਰੀ, ਆਪਣੇ ਹੀ ਆਪਣੇ ਆ ਸੂਲੀ ਤੇ ਚੜਾਏ ਹੋਏ ਆ। ਸਹੁੰ ਪਾ ਕੇ ਜਿਨ੍ਹਾਂ ਨੇ ਛਡਾਈ ਸੀਗੀ ਦਾਰੂ, ਉਹਨਾਂ ਦੇ ਹੀ ਪੀਣਾ ਜਲਾਏ ਹੋਏ।
ਵਾਹ।
ਕਹਿੰਦਾ ਜਿਹਨੇ ਹੱਥ ਵਿੱਚੋਂ ਖੋਹ ਕੇ ਮਾਰੀ ਬੋਤਲ ਚਲਾ ਕੇ,
ਹਾਂ।
ਕੀ ਬਾਤ।
ਜਿਹਨੇ ਹੱਥ ਵਿੱਚੋਂ ਖੋਹ ਕੇ ਮਾਰੀ ਬੋਤਲ ਚਲਾ ਕੇ, ਉਹੀ ਜਾਣ ਲੱਗੀ ਦੇਗੀ ਮੈਨੂੰ ਹੱਥੀਂ ਪੈਗ ਪਾ ਕੇ। ਜਾਂ ਛੱਡ ਦਾਰੂ ਜਾਂ ਵੇ ਮੈਨੂੰ ਛੱਡ ਦੇ, ਕਹਿਣ ਵਾਲੀ ਨੇ ਠੇਕੇ ਤੇ ਬਿਠਾਏ ਹੋਏ ਐ।
ਵਾਹ, ਕੀ ਬਾਤ, ਕੀ ਬਾਤ, ਕੀ ਬਾਤ, ਵਾਹ ਵਾਹ।
ਸਹੁੰ ਪਾ ਕੇ ਜਿਨ੍ਹਾਂ ਨੇ ਛਡਾਈ ਸੀਗੀ ਦਾਰੂ, ਉਹਨਾਂ ਦੇ ਹੀ ਪੀਣ ਲਾਏ।
ਵਾਹ ਜੀ ਵਾਹ।
ਕਹਿੰਦਾ ਅਸੀਂ ਸੀਗੇ ਭੋਲੇ, ਚਾਲਾਂ ਸਮਝ ਨਾ ਪਾਏ।
ਆਹ।
ਅਸੀਂ ਸੀਗੇ ਭੋਲੇ, ਚਾਲਾਂ ਸਮਝ ਨਾ ਪਾਏ, ਯਾਰੋ ਗਿਰਗਟ ਵਾਂਗੂ ਰੰਗ ਉਹਨਾਂ ਨੇ ਵਟਾਏ।
ਹਾਂ।
ਜਦੋਂ ਲੁੱਟੇ ਗਏ ਪਤਾ ਫੇਰ ਲੱਗਿਆ, ਧੋਖੇਬਾਜ਼ਾਂ ਦੇ ਸਕੰਜੇ ਵਿੱਚ ਆਏ ਹੋਏ ਆ। ਸਹੁੰ ਪਾ ਕੇ ਜਿਨ੍ਹਾਂ ਨੇ ਛਡਾਈ ਸੀਗੀ ਦਾਰੂ, ਉਹਨਾਂ ਦੇ ਹੀ ਪੀਣ।
ਕੀ ਬਾਤ, ਕੀ ਬਾਤ ਹੈ ਜੀ, ਬਹੁਤ ਅੱਛਾ, Very nice.
ਕੀ ਬਾਤ।
ਅੱਛਾ, ਇਸੇ ਸ਼ਰਾਬ ਤੇ ਗੱਲ ਥੋੜੀ ਹੋਰ ਸੁਣਾ ਦੀ ਆਪਾਂ। ਕਹਿੰਦਾ ਜਿੱਦਾਂ ਤੇਰੇ ਨਾਲ ਉਹਨੇ ਉਦਾਂ ਮੇਰੇ ਨਾਲ ਕੀਤੀ, ਜਿੱਦਾਂ ਤੇਰੇ ਨਾਲ ਉਹਨੇ ਉਦਾਂ ਮੇਰੇ ਨਾਲ ਕੀਤੀ, ਸਾਡੇ ਦੋਹਾਂ ਤੇ ਸਕੀਮ ਜਰਾ ਲਾ ਗਈ ਸਵੀਟੀ।
ਹੂੰ
ਉਹ ਵੇਖ ਕਹਿੰਦਾ ਜਿੱਥੇ ਦੀਮ ਵਾਲਾ ਜਾਂਦੀ, ਉੱਥੋਂ ਟੁੱਟੇ ਦਿਲ ਦੀ ਦਵਾਈ ਮਿਲਦੀ।
ਹੂੰ
ਕਹਿੰਦਾ ਅੱਧੇ ਪੈਸੇ ਕੱਢ ਚੱਲ ਬੋਤਲ ਲਈਏ, ਇਕੱਠੇ ਪੀ ਕੇ ਕੱਢਾਂਗੇ ਭਰਾ ਦਿਲ ਦੀ।
ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ, ਠੇਕਿਆਂ ਤੋਂ ਆ ਮਿਲਦੀ।
ਹਾਂ, ਆਹ ਮਿਲਦੀ।
ਤੈਨੂੰ ਇੱਕ ਭਿੰਦਰਾ ਮੈਂ ਪੁੱਛਦੀ ਆਂ ਗੱਲ ਵੇ, ਹੋਇਆ ਕੰਜ ਤੇਰੀਆਂ ਮੁਹੱਬਤਾਂ ਦਾ ਹੱਲ ਵੇ।
ਆਹ ਬਤਾ ਦਾ ਹੱਲ ਵੇ।
ਮੇਰੀ ਸੋਚ ਆਖਦੀ ਐ ਸੁਣ ਸੋਹਣਿਆ, ਇਹਨਾਂ ਕਿਸ਼ਤੀ ਤੂਫਾਨਾਂ 'ਚ ਕਿਨਾਰਾ ਦਿੰਦੀ ਐ, ਠੇਕਿਆਂ ਤੇ ਪਈ ਜਿਹੜੀ ਬੋਤਲਾਂ 'ਚ ਬੰਦ ਫਿਰ ਉਹੀ ਟੁੱਟੇ ਦਿਲਾਂ ਨੂੰ
ਉਹੀ ਹੁਣ ਗੁਰਵਿੰਦਰ ਬਾਈ ਉਹ ਹੱਡੀਆਂ ਦੀ ਮੁੱਠ ਬਣ ਗਿਆ। ਹਨਾ ਹਰਦੇ ਬਾਈ, ਹਰਦੇ ਤੁਸੀਂ।
ਬਾਈ ਰਸਮ
ਚਲੋ ਗੱਲ ਇਹ ਹੈ ਵੀ ਮੈਂ ਇਹ ਕਰਦਾ ਵੀ ਤੁਸੀਂ ਸੁਣੋ।
ਮੈਂ ਬਾਈ ਦਾ ਸੁਣਾ ਦੇਣਾ ਗਾਣਾ ਜਿਹੜਾ ਜਿਹਨੇ ਟੁਕੜੇ ਹੋਣੇ ਦਿਲ ਦਾ ਸੁਣਾ ਦੇਣਾ।
ਹਾਂ।
ਹਾਏ ਹਾਏ, ਕੀ ਬਾਤ ਹੈ ਜੀ।
ਉਹ ਬਾ ਚੁੱਪ ਕਰੋ ਮੁੰਡਿਓ।
ਬਸ ਆਪ ਚੁੱਪ ਕਰ ਮਨਦੀਪ ਬਾਈ, ਜਦੋਂ ਬਾਈ ਕੰਨਾਂ 'ਚ ਗੱਲ ਪੈ ਗਈ ਆਪੇ ਚੁੱਪ ਕਰ ਜਾਂਦੇ।
ਹੈਲੋ। ਨਹੀਂ, ਪਹਿਲਾਂ ਪਈ ਜਾਂਦੀ ਹੈ, ਚੁੱਪ ਨਹੀਂ ਕਰੇ।
ਨਹੀਂ, ਜਦੋਂ ਹੁਣ ਪਊ ਫਿਰ ਲਾਉਣਗੇ।
ਗੱਲ ਤਾਂ ਬਾਹਲੇ ਚਿਰ ਦੀ ਪਈ ਜਾਂਦੀ ਸੀ। ਆਉਣ ਦੋ ਬਾਈ, ਆਉਣ ਦੋ।
ਤੂੰ ਮੇਰੀ ਕਿਉਂ ਹੋ ਸਕਦੀ ਨੀ, ਦੱਸ ਤੇਰੀ ਕੀ ਮਜਬੂਰੀ ਏ, ਮੈਂ ਤੇਰੇ ਬਿਨ ਜੀ ਸਕਦਾ ਨੀ, ਤੈਨੂੰ ਦੱਸਣਾ ਬਹੁਤ ਜ਼ਰੂਰੀ ਏ। ਜੇ ਛੱਡ ਕੇ ਤੁਰ ਗਈ ਬੇਦਰਦੇ, ਤੇਰੇ ਮਗਰੋਂ ਅਸੀਂ ਫਨਾ ਹੋਣਾ, ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ, ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਸਾਨੂੰ ਛੱਡ ਕੇ ਜੇ ਤੈਨੂੰ ਖੁਸ਼ੀ ਮਿਲੂ, ਜੀ ਸਦਕੇ ਜਾਏ ਅਸੀਂ ਜੀ ਲਾਂਗੇ। ਤੇਰੇ ਹੱਥੋਂ ਜ਼ਹਿਰ ਜੁਦਾਈਆਂ ਦਾ ਅਸੀਂ ਨਾ ਚਾਹੁੰਦੇ ਵੀ ਪੀ ਲਾਂਗੇ। ਸਾਨੂੰ ਛੱਡ ਕੇ ਜੇ ਤੈਨੂੰ ਖੁਸ਼ੀ ਮਿਲੂ, ਜੀ ਸਦਕੇ ਜਾਏ ਅਸੀਂ ਜੀ ਲਾਂਗੇ। ਤੇਰੇ ਹੱਥੋਂ ਜ਼ਹਿਰ ਜੁਦਾਈਆਂ ਦਾ ਅਸੀਂ ਨਾ ਚਾਹੁੰਦੇ ਵੀ ਪੀ ਲਾਂਗੇ। ਤੇਰਾ ਹੰਝੂਆਂ ਨਾਲ ਸਵਾਗਤ ਨੀ, ਜਿੱਥੇ ਟੱਕਰੇਂਗੀ ਉਸੇ ਥਾਂ ਹੋਣਾ। ਜਿੰਨੇ ਟੁਕੜੇ ਹੋਣੇ ਦਿਲ ਦੇ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਸਾਨੂੰ ਜ਼ਿੰਦਗੀ ਧੋਖਾ ਦੇ ਚੱਲੀ, ਹੁਣ ਮੌਤ ਨੂੰ ਵੀ ਅਜਮਾ ਲਾਂਗੇ। ਜੇ ਉਹ ਵੀ ਬੇਵਫਾ ਨਿਕਲੀ, ਫਿਰ ਦੱਸ ਕਿੱਧਰ ਨੂੰ ਜਾਵਾਂਗੇ। ਸਾਨੂੰ ਜ਼ਿੰਦਗੀ ਧੋਖਾ ਦੇ ਚੱਲੀ, ਹੁਣ ਮੌਤ ਨੂੰ ਵੀ ਅਜਮਾਵਾਂਗੇ। ਜੇ ਉਹ ਵੀ ਬੇਵਫਾ ਨਿਕਲੀ, ਫਿਰ ਦੱਸ ਕਿੱਧਰ ਨੂੰ ਜਾਵਾਂਗੇ। ਤੂੰ ਦੋਸ਼ ਭਿੰਦਰ ਨੂੰ ਦੇਵੇਂ, ਪਰ ਤੇਰਾ ਸਭ ਗੁਨਾਹ ਹੋਣਾ। ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ।
ਅਗਰ ਇਹ ਮੇਰੇ ਇਸ ਗੀਤ ਨੂੰ ਹਰਦੇਵ ਮਾਹੀ ਨੰਗਲ ਨਾ ਗਾਉਂਦਾ ਤੇ ਇੰਨਾ ਹਿੱਟ ਨਹੀਂ ਸੀ ਹੋਣਾ। ਸਹੀ, ਇਹ ਹਰਦੇਵ ਦੀ ਆਵਾਜ਼ ਦਾ ਹੀ ਜਾਦੂ।
ਇਹ ਇਹ ਵੀ ਸੱਚ ਹੈ ਜੀ।
ਸ਼ਰਤ ਨਸੀਬੋ ਲਾਲ ਨੇ ਗਾਇਆ, ਬਹੁਤ ਵਧੀਆ ਗਾਇਆ।
ਬਰਾੜ ਸਾਹਿਬ ਕੋਲ ਸੁਣਾਓ।
ਉਹ ਹਿੱਟ ਸੀ ਤਾਂ ਗਾਇਆ।
ਬਣਦਾ ਹੈ।
ਚਲ ਮੱਟ ਤੂੰ ਆਉਣ ਦੇ।
ਬਾਈ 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 ਲਵਾ ਦੀ ਬਾਈ, ਚੋਟੀ ਉਹਨਾਂ ਦੀ।
ਆ ਛੋਟੇ ਸਾਹਿਬ ਆਓ ਬਾਈ ਜੀ।